ਮੋਗਾ ਜ਼ਿਲ੍ਹੇ ਦੇ ਅਧੀਨ ਕਸਬਾ ਕੋਟ ਈਸੇ ਖਾਂ ਦੇ ਪਿੰਡ ਦੁੱਲੇਵਾਲ ਵਿੱਚ ਮਖੂ ਸਾਈਡ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਕਾਰ ਨੇ ਸੜਕ ਪਾਰ ਕਰ ਰਹੀ ਮਹਿਲਾ ਨੂੰ ਟੱਕਰ ਮਾਰ ਦਿੱਤੀ, ਜਿਸ ਹਸਪਤਾਲ ਲਿਜਾਣ ਸਮੇਂ ਰਸਤੇ ਦੇ ਵਿੱਚ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਵਾਇਰਲੈਸ ਕਰਕੇ ਐਸਐਸਐਫ ਦੀ ਟੀਮ ਨੂੰ ਸੂਚਨਾ ਦਿੱਤੀ ਤਾਂ ਟੀਮ ਨੇ ਕਾਰ ਦਾ ਪਿੱਛਾ ਕੀਤਾ ਅਤੇ ਕਾਰ ਚਾਲਕ ਆਪਣੇ ਕਾਰ ਨੂੰ ਕਾਫੀ ਦੂਰ ਤੱਕ ਭਜਾ ਕੇ ਲੈ ਗਿਆ ਤਾਂ ਜ਼ੀਰੋ ਰੋਡ ਤੇ ਕਾਰ ਦਰੱਖਤ ਦੇ ਨਾਲ ਟਕਰਾ ਗਈ ਅਤੇ ਕਾਰ ਚਾਲਕ ਆਪਣੀ ਕਾਰ ਨੂੰ ਛੱਡ ਕੇ ਖੇਤਾਂ ਵਿੱਚ ਵੜ ਗਿਆ ਤਾਂ ਐਸਐਸਐਫ ਦੀ ਟੀਮ ਨੇ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਕਾਰ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਜਾਣਕਾਰੀ ਦਿੰਦਿਆਂ ਐਸਐਸਐਫ ਦੀ ਟੀਮ ਦੇ ਮੁਲਾਜ਼ਮ ਲਖਵੀਰ ਸਿੰਘ ਨੇ ਦੱਸਿਆ ਕਿ ਇੱਕ ਸਵਿਫਟ ਕਾਰ ਪਿੰਡ ਦੇਲੋਵਾਲਾ ਵਿੱਚ ਸੜਕ ਪਾਰ ਕਰਨ ਲੱਗੇ ਮਹਿਲਾ ਨੂੰ ਟੱਕਰ ਮਾਰੀ ਅਤੇ ਉੱਥੋਂ ਭੱਜ ਗਈ ਅਤੇ ਸਾਨੂੰ ਵਾਇਰਲੈਸ ਰਾਹੀਂ ਸੂਚਨਾ ਮਿਲੀ ਸੀ ਕਿ ਗੱਡੀ ਰਾਊਂਡ ਅਪ ਕਰਨੀ ਹੈ ਤਾਂ ਅਸੀਂ ਗੱਡੀ ਦਾ ਪਿੱਛਾ ਕੀਤਾ ਤਾਂ ਗੱਡੀ ਜ਼ੀਰੋ ਰੋਡ ਤੇ ਇੱਕ ਦਰੱਖਤ ਨਾਲ ਟਕਰਾ ਗਈ ਅਤੇ ਕਾਰ ਚਾਲਕ ਆਪਣੀ ਕਾਰ ਨੂੰ ਛੱਡ ਕੇ ਖੇਤਾਂ ਵਿੱਚ ਵੜ ਗਿਆ, ਜਿਸ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉੱਥੇ ਹੀ ਦੂਜੇ ਪਾਸੇ ਜਾਣਕਾਰੀ ਦਿੰਦਿਆਂ ਹੋਇਆਂ ਚੌਂਕੀ ਇੰਚਾਰਜ ਰਘਬੀਰ ਪ੍ਰਸਾਦ ਨੇ ਕਿਹਾ ਕਿ ਅਵਿਨਾਸ਼ ਰਾਣੀ, ਜੋ ਕਿ ਆਸ਼ਾ ਵਰਕਰ ਮੁਲਾਜ਼ਮ ਤੈਨਾਤ ਸੀ, ਜੋ ਕਿ ਕੋਟ ਈਸੇ ਖਾਂ ਤੋਂ ਮੀਟਿੰਗ ਅਟੈਂਡ ਕਰਕੇ ਆਪਣੇ ਪਿੰਡ ਆਈ ਸੀ, ਤਾਂ ਜਦੋਂ ਇਹ ਸੜਕ ਪਾਰ ਕਰਨ ਲੱਗੇ ਤਾਂ ਮਖੂ ਸਾਈਡ ਵੱਲੋਂ ਤੇਜ਼ ਰਫ਼ਤਾਰ ਕਾਰ ਆ ਰਹੀ ਸੀ, ਜਿਸ ਨੇ ਅਵਿਨਾਸ਼ ਰਾਣੀ ਨੂੰ ਟੱਕਰ ਮਾਰੀ ਅਤੇ ਹਸਪਤਾਲ ਲਿਜਾਂਦੇ ਸਮੇਂ ਇਸ ਦੀ ਮੌਤ ਹੋ ਗਈ। ਉਨ੍ਹਾਂ ਕਿਹਾ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਸਵਿਫਟ ਗੱਡੀ ਸੀਗੀ ਜੀ, ਦੌਲੇਵਾਲ ਪਿੰਡ ਤੋਂ ਐਕਸੀਡੈਂਟ ਕੀਤਾ ਉਹਨਾਂ ਨੇ। ਇਹ ਸੜਕ ਕ੍ਰੋਸ ਕਰ ਰਹੇ ਸੀਗੇ ਬੀਬੇ ਕੋਈ, ਅ, ਉਹਨਾਂ ਦਾ ਨਾਂ ਸ਼ਾਇਦ ਅਵਿਨਾਸ਼ ਰਾਣੀ ਸੀ ਤੇ ਉਹਨਾਂ ਦੇ ਸਿਰ ਤੋਂ ਦੀ ਗੱਡੀ ਟਪਾਈ ਤੇ ਉਹਨਾਂ ਦੇ ਮੌਕੇ 'ਤੇ ਡੈਥ ਹੋ ਗਈ। ਸਾਨੂੰ ਵਾਇਰਲੈਸ ਤੋਂ ਰਿਪੋਰਟ ਮਿਲੀ ਤੇ ਵੀ ਕਹਿੰਦੇ ਵੀ ਗੱਡੀ ਰਾਊਂਡ ਅਪ ਕਰਨੀ ਹੈ। ਲੋਹਾਰਾ ਚੌਂਕ ਤੋਂ ਅਸੀਂ ਗੱਡੀ ਦੇ ਪਿੱਛੇ ਲੱਗੇ, ਕੋਟ ਈਸੇ ਖਾਂ ਤੋਂ ਲੋਹਾਰਾ ਚੌਂਕ ਗੱਡੀ ਜਦੋਂ ਗੱਡੀ ਆਈ ਉਹ ਅਸੀਂ ਪਿੱਛੇ ਲੱਗੇ ਗੱਡੀ ਦੇ। ਗੱਡੀ ਸ਼ਹਿਰ ਚੋਂ ਘੁਮਾਉਂਦੇ ਹੋਏ, ਸਬਜ਼ੀ ਮੰਡੀ ਘੁਮਾਉਂਦੇ ਹੋਏ ਉਹਨਾਂ ਨੇ ਜੀਰਾ ਰੋਡ ਪਾ ਲਈ। ਸਵਿਫਟ ਗੱਡੀ ਸੀ, ਉਹਨਾਂ ਨੇ ਜੀਰਾ ਰੋਡ ਪਾ ਲਈ ਤੇ ਜਦੋਂ ਅਸੀਂ ਪਿੱਛੇ ਗਏ ਜੀਰਾ ਰੋਡ 'ਤੇ ਅ, ਫੈਕਟਰੀ ਹੈ ਉੱਥੇ, ਫੀਡ ਫੈਕਟਰੀ ਹੈ ਉੱਥੇ ਨੇੜੇ, ਅਸੀਂ ਉਹਨਾਂ ਨੂੰ ਅ, ਮਤਲਬ ਕਿ ਫੜ ਲਿਆ ਉਹਨਾਂ ਨੂੰ ਤੇ ਉਹਨਾਂ ਦੀ ਗੱਡੀ ਜਾ ਕੇ ਦਰ- ਦਰੱਖਤ 'ਚ ਲੱਗ ਗਈ, ਚਿੱਕੜ ਕਰਕੇ ਦਰੱਖਤ 'ਚ ਲੱਗੀ ਤੇ ਪਿੱਛੇ ਗੱਡੀ ਸਾਡੀ ਸੀਗੀ, ਉਹਨਾਂ ਨੂੰ ਅਸੀਂ ਫੜਿਆ ਉੱਥੋਂ ਤੇ ਗੱਡੀ ਦਾ ਥੋੜ੍ਹਾ ਮੋਟਾ ਸਾਡਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਵੀ ਫੜ ਕੇ ਥਾਣਾ ਸਿਟੀ ਵਨ 'ਚ ਲਿਆਂਦਾ। ਥਾਣਾ ਸਿਟੀ ਵਨ 'ਚ ਲਿਆਂਦਾ ਤੇ ਉਹਨਾਂ ਦਾ ਬ- ਰਪਟ ਪਾਈ ਉਹਨਾਂ ਨੇ ਗਾਹਾਂ। ਉਹਨਾਂ ਦਾ ਨਾਂ ਸੀਗਾ ਮੁੰਡੇ ਦਾ ਸਾਜਨਪ੍ਰੀਤ ਸਿੰਘ ਸੀਗਾ।
ਜਿਹੜਾ ਗੱਡੀ ਐਕਸੀਡੈਂਟ ਕਰਕੇ ਭੱਜਿਆ ਸੀ?
ਹਾਂਜੀ, ਉਹਦਾ ਨਾਂ ਸਾ ਸਾਜਨਪ੍ਰੀਤ ਸਿੰਘ, ਸਰਵਣ ਸਿੰਘ ਦਾ, ਸਨ of Sarwan Singh, Talwandi Bhai ਦੇ ਨੇੜੇ ਨੂਰਪੁਰ ਪਿੰਡ ਹੈ, ਉੱਥੋਂ ਦਾ ਵਸਨੀ ਵਸਨੀਕ ਸੀਗਾ ਉਹ। ਤੇ ਉਹਨਾਂ ਨੂੰ ਅ, ਦੌਲੇਵਾਲ ਚੌਂਕੀ ਵਿੱਚ ਲੈ ਗਏ, ਉੱਥੇ ਉਹ ਚੌਂਕੀ ਲੱਗਦੀ ਸੀ, ਉੱਥੇ ਲੈ ਗਏ ਅਗਲੀ ਕਾਰਵਾਈ ਲਈ।
ਜਿਹੜੀ ਲੇਡੀ ਨਾਲ ਐਕਸੀਡੈਂਟ ਕੀਤਾ, ਉਹਦੀ ਡੈਥ ਹੋ ਗਈ ਹੈ?
ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਓਕੇ, ਇੱਕ ਹੀ ਸੀ ਲੇਡੀ ਜਿਹੜੀ?
ਹਾਂਜੀ, ਲੇਡੀ ਇੱਕ ਹੀ ਸੀਗੀ, ਅਵਿਨਾਸ਼ ਰਾਣੀ ਉਹਨਾਂ ਦਾ ਨਾਂ ਸੀ, ਵਾਈਫ ਆਫ ਬਖਸ਼ੀਸ਼ ਸਿੰਘ, ਅਮਰ ਸਿੰਘ ਅਮਰ ਸਿੰਘ ਬਸਤੀ ਦੌਲੇਵਾਲ ਦੇ ਰਹਿਣ ਵਾਲੇ ਸੀ।
ਹੂੰ ਹੂੰ ਜਿਸ ਤਰ੍ਹਾਂ ਤੁਹਾਡੀ ਵਰਦੀ ਤੇ ਵੀ ਅ, ਕਾਫੀ ਗਾਰਾ ਵਗੈਰਾ ਲੱਗਾ ਹੈਗਾ, ਇਹ ਕਿਸ ਤਰ੍ਹਾਂ ਕਿਵੇਂ ਹੋਇਆ?
ਜੀ ਜੀ ਉਹ ਜਦੋਂ ਉਹਨਾਂ ਦੀ ਗੱਡੀ, ਸਵਿਫਟ ਗੱਡੀ ਜਦੋਂ ਦਰਖਤ 'ਚ ਵੱਜੀ, ਉਹ ਗ- ਡਰ ਦਾ ਡਰ ਲਾ ਲਓ ਚਾਹੇ ਅ, ਫੜਿਆ ਜਾਣ ਦਾ ਡਰ, ਉਹ ਗੱਡੀ ਛੱਡ ਕੇ ਭੱਜ ਗਿਆ ਆਪਦੀ ਅਤੇ ਭੱਜਿਆ, ਪਿੱਛੇ ਅਸੀਂ ਭੱਜੇ ਉਹਦੇ ਅਤੇ ਉਹ ਚਿੱਕੜ ਵਿੱਚ ਲ ਸੀਗਾ, ਮੀਂਹ ਕਰਕੇ ਚਿੱਕੜ ਸੀਗਾ ਅਤੇ ਚਿੱਕੜ ਵਿੱਚ ਹੀ ਅਸੀਂ ਭੱਜੇ ਅਤੇ ਗਾਹਾਂ ਜਾ ਕੇ ਫੜਿਆ ਜਦੋਂ, ਇਸ ਕਰਕੇ ਬਸ ਚਿੱਕੜ ਕਰਕੇ ਹੋ ਗਿਆ ਜੀ।
ਹੂੰ ਮਤਲਬ ਭੱਜਣ 'ਚ ਕਾਮਯਾਬ ਨਹੀਂ ਹੋਇਆ?
ਉਹ ਨਹੀਂ ਪ- ਫੜ ਲਿਆ ਸੀਗਾ ਜੀ ਅਸੀਂ। ਸ ਕਾਫੀ ਚਿੱਕੜ ਸੀਗਾ, ਸੌ ਕੁ ਮੀਟਰ ਭੱਜਿਆ ਅਤੇ ਸੌ ਕੁ ਮੀਟਰ ਤੱਕ ਫੜ ਲਿਆ ਸੀ।
ਹੂੰ ਕਾਫੀ ਚੱਕਰ 'ਚ ਕਾਫੀ ਦੂਰ ਤੱਕ। ਹੂੰ ਠੀਕ ਹੈ, ਤੁਹਾਡੀ ਵੀ ਗੱਡੀ ਦਾ ਨੁਕਸਾਨ ਹੋਇਆ?
ਸਾਡੀ ਵੀ ਗੱਡੀ ਦਾ ਨੁਕਸਾਨ ਹੋਇਆ, ਮੂਹਰਲੀ ਹੈਡਲਾਈਟ ਟੁੱਟ ਗਈ ਵੀ ਹਾਈਲੈਕਸ ਦਾ।
ਇਹ ਲੇਡੀ ਅਵਿਨਾਸ਼ ਰਾਣੀ ਸੀ, ਆਸ਼ਾ ਵਰਕਰ, ਔਰ ਇਹ ਆਪਣੀ ਮੀਟਿੰਗ ਅਟੈਂਡ ਕਰਕੇ ਕੋਟ ਈਸੇ ਖਾਂ ਤੋਂ ਆਪਣੇ ਪਿੰਡ ਆਈ ਸੀਗੀ। ਤਾਂ ਇਹ ਅਜੇ ਮੋਟਰਸਾਈਕਲ ਤੋਂ ਉਤਰੀ ਕੇ ਖੜੀ ਸੀਗੀ ਸਾਈਡ ਤੇ, ਤੇ ਜਦ ਨੂੰ ਇੱਕ ਜਿਹੜਾ ਹੈਗਾ ਵਾ ਕਾਰ ਚਾਲਕ ਮਖੂ ਸਾਈਡ ਤੋਂ ਆਇਆ, ਉਹਨੇ ਇਹਦੇ ਵਿੱਚ ਮਾਰੀ ਤੇ ਇਹ ਲੇਡੀਜ਼ ਦੀ ਜਿਹੜੀ ਹੈਗੀ ਆ ਮੌਕੇ ਤੇ ਅਹ, ਜਿਹੜੀ ਹੈਗੀ ਆ ਮੌਤ, ਰਸਤੇ 'ਚ ਜਾਂਦੇ ਮੌਤ ਹੋ ਗਈ ਸੀਗੀ। ਤਾਂ ਇਹਨੂੰ ਉੱਥੇ ਸਿਵਲ ਹਸਪਤਾਲ ਮੋਗੇ ਦਾਖਲ ਕਰਾਤਾ ਵਾ ਤੇ ਜਿਹੜੀ ਲੇਡੀ ਹੈਗੀ ਆ ਅਵਿਨਾਸ਼ ਰਾਣੀ, ਉਹਦੀ ਅਹ, ਘਰ ਵਾਲੇ ਦੇ ਬਿਆਨ ਤੇ ਅਸੀਂ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਰਹੇ ਹਾਂ। ਉਹ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਅਗਲੀ ਤਫਤੀਸ਼ ਅਸੀਂ ਅਮਲ ਵਿੱਚ ਲਿਆਵਾਂਗੇ।
ਮੁਕੱਦਮਾ ਦਰਜ ਕਰ ਰਹੇ ਹੋ ਸਰ?
ਹਾਂਜੀ ਹਾਂਜੀ ਬਿਲਕੁਲ, ਬਿਆਨ ਲਿਖਿਆ ਹੁਣ।
ਗੱਲ ਤੇ ਅਹ, ਕਿੰਨੀ ਕੁ ਉਮਰ ਸੀ ਇਹਦੇ ਲੜੀ ਜਿਹੜੀ ਡੈਥ ਹੋਈ ਜਾਂਦੀ?
ਪੰਜਾਹ ਸਾਲ ਦੇ ਨੇੜੇ ਸੀ।
ਪੰਜਾਬ। ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਬਾਪੂ ਜੀ, ਤੁਹਾਡੀ ਇਹ ਜਿਹੜੇ ਧਰਮ ਪਤਨੀ ਦੀ ਅੱਜ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਉਹਦੇ ਬਾਰੇ ਉਹ ਬੱਸ ਕਾਰ ਵਾਲਾ ਸਾਈਡ ਮਾਰ ਕੇ ਸੱਟ ਗਿਆ।
ਕਿੱਥੇ ਗਏ ਸੀ ਉਹ?
ਉਹ ਇੱਥੇ ਕੰਮ ਆਏ ਸੀ, ਆਸ਼ਾ ਵਰਕਰ ਸੀ ਜੀ।
ਓਕੇ, ਸੜਕ ਕ੍ਰਾਸ ਕਰਨ ਲੱਗਿਆ ਤੋਂ ਹੋਇਆ?
ਸੜਕ ਕ੍ਰੋਸ ਕਰਨ ਲੱਗੇ ਆਇਆ, ਗੱਡੀ ਤੇਜ਼ ਕਰਕੇ ਫਰਾਰ ਹੋ ਗਿਆ।
ਗੱਡੀ ਤੇਜ਼ ਸੀ?
ਗੱਡੀ ਤੇਜ਼ ਕਰਕੇ ਮਾਰੀ ਸਾਈਡ ਉਹਨਾਂ, ਸੱਟ ਕੇ ਚਲੇ ਗਏ।
ਹੂੰ ਜਿਹੜੀ ਉਹ ਮੌਕੇ ਤੇ ਜਿਹੜੀ ਉਹਨਾਂ ਦੀ
ਮੌਕੇ ਘਸੀੜੇ ਨਾ ਮੌਕੇ ਤੇ ਨਹੀਂ ਹਸਪਤਾਲ ਜਾਂਦੀ, ਰਸਤੇ ਹੀ ਹੋ ਜਾਣੀ।
ਅੱਛਾ, ਕੀ ਮੰਗ ਕੀ ਕਰਦੇ ਹੋ ਅ, ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਕੀ ਕਰੀਏ?
ਇਨਸਾਫ ਮਿਲਣਾ ਚਾਹੀਦਾ ਜੀ।
ਹਾਂ, ਸਾਨੂੰ ਸਾਡਾ ਪੂਰਾ ਇਨਸਾਫ ਦਿੱਤਾ, ਮੈਂ ਸਾਡਾ ਇਨਸਾਫ ਪੂਰਾ ਹੋਣਾ।
ਹਿੱਟ ਐਂਡ ਰਨ ਦਾ ਰੁਕਣ ਲੱਗੇ ਬਸ।
ਧਾਰਾ ਹਿੱਟ ਐਂਡ ਰਨ ਦੀ ਲੱਗੇ।
ਤਾਰਾਂ ਉਹੀ ਲੱਗੇ, ਹੋਰ ਕੀ ਤਾਰਾਂ ਨਾ ਲੱਗੇ।
ਉਹਦੇ ਪਿਓ ਨੇ ਮੁੰਡਾ ਆਪ ਭਜਾਇਆ ਜੀ ਨਾਲੇ।
ਹਾਂ
ਉਹਦੇ ਪਿਓ ਦੇ ਸ਼ਹਿ ਵਿੱਚ ਸੀ ਉਹਦੇ ਮੁੰਡੇ ਦੀ।
ਮੁੰਡਾ ਨਾਬਾਲਗ ਆ, ਲਾਇਸੈਂਸ ਹੈ ਨਹੀਂ ਉਹਦੇ ਕੋਲੇ।
ਹਾਂ,
ਪਤਾ ਲੱਗਾ ਸੀ ਇਕੱਲਾ ਹੀ ਮੁੰਡਾ ਸੀਗਾ ਜਿਹੜਾ ਗੱਡੀ ਚਲਾ ਰਿਹਾ ਸੀ?
ਕੱਲਾ ਮੁੰਡਾ ਸੀਗਾ ਜੀ।
ਕੱਲ ਗੱਲ ਆਈ।
ਇਕੱਲਾ ਮੁੰਡਾ ਹੀ ਹੈ। ਨਸ਼ਾ ਨੁਸ਼ਾ ਕੀਤਾ ਲੱਗਦਾ ਜੀ ਉਹਦਾ ਕੋਈ। ਰਸਤੇ ਦੇ ਵਿੱਚ ਹੀ ਦੋ ਤਿੰਨ ਬੰਦਿਆਂ ਨੂੰ ਫੱਟੜ ਕਰਕੇ ਗਿਆ ਜੀ ਉਹ।
ਹਾਂ। ਬਾਈ ਜੀ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ।
ਅ, ਬਾਈ ਜੀ, ਜਦੋਂ ਇਹ ਉਹ ਸਾਰਾ ਐਕਸੀਡੈਂਟ ਹੋਇਆ, ਤੁਸੀਂ ਦੇਖਿਆ, ਇਹ ਕਿਵੇਂ ਹੋਈ ਸਾਰੀ ਇਹ?
ਹਾਂਜੀ, ਇਹ ਜੀ ਆਪਣੇ ਆਸ਼ਕਾ ਆਸ਼ਾ ਵਰਕਰ 'ਚ ਕੰਮ ਕਰਦੇ ਜੀ ਇਹ, ਤੇ ਆਪਦਾ ਕੰਮ ਨਿਪਟਾ ਕੇ ਸਾਈਡ ਤੇ ਖੜੇ ਸੀ, ਸਾਈਡ ਕ੍ਰੋਸ ਕਰ ਲਿਆ ਸੀ ਵੈਸੇ ਰੋਡ, ਸਾਈਡ ਤੇ ਖੜੀ, ਉਧਰੋਂ ਡਿੱਕ ਡੋਲੇ ਗੱਡੀ ਆਈ ਇਧਰੋਂ ਮਹੂ ਵਾਲੀ ਸਾਈਡ ਤੋਂ ਡਿੱਕ ਡੋਲੇ ਗੱਡੀ, ਪਤਾ ਨਹੀਂ ਮੁੰਡੇ ਨੇ ਕੋਈ ਨਸ਼ਾ ਕੀਤਾ ਜਾਂ ਕੀ ਕੀਤਾ, ਨਾਬਾਲਗ ਮੁੰਡਾ ਹੈ, ਉਹਨੇ ਲਿਆ ਕੇ ਉਹਦੇ ਵਿੱਚ ਗੱਡੀ ਮਾਰੀ, ਉੱਤੋਂ ਸਿਰ ਤੇ ਗੱਡੀ ਲੰਘ ਗਈ, ਟਾਇਰ ਔਨ the spot he death ਹੋ ਗਈ ਉਹਦੀ।
ਮੁੜ ਕੇ ਗੱਡੀ ਭਜਾਤੀ ਇਹਨੇ, ਗੱਡੀ ਗੱਡੀ ਭਜਾਤੀ। ਸਾਨੂੰ ਪਤਾ ਲੱਗਾ ਵੀ ਇਹਨਾਂ ਨੂੰ, ਜਸਮੀਤ ਸਿੰਘ ਨੂੰ ਪਤਾ ਲੱਗਾ ਵੀ ਇਹ ਭਾਟੀਆ ਡਾਕਟਰ ਦਾ ਭਤੀਜਾ ਹੈ, ਮੁੰਡਾ ਤਲਵੰਡੀ ਭਾਈ ਦਾ ਹੈ, ਰਹਿੰਦੇ ਤਲਵੰਡੀ ਭਾਈ ਦਾ। ਪਤਾ ਲੱਗਾ ਵੀ ਭਾਟੀਆ ਡਾਕਟਰ ਦਾ ਭਤੀਜਾ ਹੈ। ਇਹ ਉਹਦੇ ਕੋਲ ਭੱਜ ਕੇ ਗਿਆ ਵੀ ਤੁਹਾਡਾ ਮੁੰਡਾ ਮੇਰੀ ਮੰਮੀ ਦੀ ਡੈਥ ਕਰਕੇ ਭੱਜ ਆਇਆ। ਉਹ ਅੱਗੋਂ ਉਹਦੀ ਵੈਲਡਿੰਗ ਪਤਾ ਕੀ ਸੀ? ਉਹਦੀ ਵੈਲਡਿੰਗ ਇਹ ਸੀ, ਜਵਾਕ ਆ ਰਿਹਾ ਤੇ ਉਹਨੂੰ ਨਹੀਂ ਪਤਾ ਲੱਗਾ। ਹੁਣ ਦੱਸ ਕਿ ਉਹਦੇ ਮੁੰਡੇ ਨੇ ਗੱਡੀ ਭਜਾਈ ਜੀ, ਕੋਟ ਈਸੇ ਖਾਂ ਤੋਂ ਗੱਡੀ ਭਜਾਤੀ ਉਹਨੇ ਚੀਮਾ ਰੋਡ ਨੂੰ। ਚੀਮਾ ਰੋਡ ਦੀ ਪਤਾ ਨਹੀਂ ਜਲਾਲਾਬਾਦ ਕਿੱਧਰ ਦੀ ਹੁੰਦਾ ਹੋਇਆ ਲੁਹਾਰਾ ਚੌਂਕ, ਲੁਹਾਰੇ ਚੌਂਕ ਤੋਂ ਨਹਿਰੇ ਨਹਿਰ ਜਿਹੜੀ ਮੋਗੇ ਨੂੰ ਜਾਂਦੀ ਨਹਿਰ ਸੜਕ, ਉਹਦੋਂ ਹੁੰਦਾ ਮੰਡੀ ਦੇ ਵਿੱਚ ਮਗਰ ਐਸਐਸਐਫ ਦੀ ਗੱਡੀ ਸੀ, ਆਪਣੀ ਸ- ਸੜਕ ਸੁਰੱਖਿਆ ਫੋਰਸ ਦੀ ਗੱਡੀ। ਉਹ ਗੱਡੀ ਜਦੋਂ ਉੱਥੇ ਮਗਰ ਲੱਗੀ, ਮੰਡੀ ਦੇ ਵਿੱਚ ਗਿਆ ਸੀ ਵੀ ਕੁਦਰਤੀ ਉਹਦੇ ਚਲੇ ਗਏ। ਮੈਂ ਵੀ ਚਲਾ ਗਿਆ, ਆਪਦੀ ਗੱਡੀ ਚੱਕੀ, ਮੈਂ ਚਲਾ ਗਿਆ। ਜਦੋਂ ਚੱਕਿਆ ਤਾਂ ਜਿੱਥੇ ਉਹ ਰੇਹੜੀਆਂ ਨਹੀਂ ਆਪਣੀ ਸਬਜ਼ੀ ਵਾਲੀਆਂ, ਉੱਥੇ ਗੱਡੀ ਸਾਨੂੰ ਜਦੋਂ ਵੇਖਿਆ ਸੀ ਪੀਬੀ ਉਨੱਤੀ ਆਰ ਜ਼ੀਰੋ ਜ਼ੀਰੋ ਚਾਰ ਤਿੰਨ ਤਿੰਨ, ਅਸੀਂ ਆਹ ਗੱਡੀ ਹੋ ਜਾਂਦੀ ਏ। ਦਵਾ ਦਵਾ ਗੱਡੀ ਮੂਹਰੇ ਉਹ ਲਾਈ ਉਹਨੇ ਉਹਨੇ ਉੱਥੋਂ ਗੱਡੀ ਮੰਡੀ 'ਚੋਂ ਕੱਢੀ, ਜੀਰਾ ਰੋਡ ਤੇ ਪਾ ਲਈ। ਜੀਰਾ ਰੋਡ ਤੇ ਪਾ ਕੇ ਮਗਰ ਐਸਐਸਐਫ ਦੀ ਗੱਡੀ, ਮਗਰ ਮੇਰੀ ਗੱਡੀ। ਜਿੱਥੇ ਹੈਗੀ ਜੀ ਫੈਕਟਰੀ ਆਪਣੀ ਮਸਾਲਾ ਫੈਕਟਰੀ ਦੇ ਉਰਲੇ ਬੰਨੇ ਕੰਡਾ ਹੈ, ਉੱਥੇ ਗੱਡੀ ਇਨ- ਅ, ਉਹਦੇ ਉੱਥੇ ਉਹਦੀ ਗੱਡੀ ਨਾ ਡਾਵਾਂਡੋਲ ਹੋ ਗਈ ਤੇ ਅ, ਦਰਖਤ ਦੇ ਨਾਲ ਟਕਰਾ ਗਈ। ਉੱਥੋਂ ਵੀ ਭੱਜ ਗਿਆ ਉੱਤਰ ਕੇ ਤੇ ਮਸਾਂ ਅਸੀਂ ਹਿੰਮਤ ਕਰਕੇ ਐਸਐਸਐਫ ਦੀ ਫੋਰਸ ਨਾਲ ਤੇ ਮੈਂ ਆਪਦੀ ਕੋਸ਼ਿਸ਼ ਕਰਕੇ ਮੁੰਡਾ ਫੜਿਆ। ਫਿਰ ਮੈਂ ਮੁੰਡਾ ਲਿਆ ਕੇ ਇਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਮੁੰਡਾ ਫੜ ਲਿਆ, ਗੱਡੀ ਫੜ ਲਈ। ਇਹਦਾ ਹਿੱਟ ਐਂਡ ਰਨ ਦਾ ਕਾਨੂੰਨ ਬਣਦਾ ਹੀ, ਠੋਕ ਕੇ ਕਾਨੂੰਨ ਲਾਓ। ਉਹ ਹੀ ਵਿਚਾਰੀ ਘਰ ਚਲਾਉਂਦੀ ਸੀ, ਉਹਦੇ ਦੀ ਰੋਟੀ ਦਾ ਗੁਜ਼ਾਰਾ ਇਹਨਾਂ ਦਾ ਹੁੰਦਾ ਸੀ। ਹੋਰ ਇਹਨਾਂ ਕੋਈ ਨਹੀਂ, ਬੰਦਾ ਮਰੀਜ਼ ਹੈ, ਇਹਨਾਂ ਦੀ ਦਵਾਈ ਬੂਟੀ ਸਾਰੀ ਉਹਨਾਂ ਦੇ ਸਿਰੋਂ ਹੀ ਚੱਲਦੀ ਸੀ, ਹੋਰ ਕਿਤੋਂ ਨਹੀਂ ਚੱਲਦੀ ਸੀ। ਵੀ ਠੋਕ ਕੇ ਕਾਨੂੰਨੀ ਕਾਰਵਾਈ ਨੇ ਸਰਕਾਰ ਤੋਂ ਮੰਗ ਕਰਦੇ ਵੀ ਉਹਨਾਂ ਦੇ ਬੇਟੇ ਨੂੰ ਕੋਈ ਵਧੀਆ ਜਿਹੀ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਦਾ ਸਿਹਤ ਸੁਰੱਖਿਆ ਦਾ ਖਿਆਲ ਰੱਖਿਆ ਜਾਵੇ ਪਰਿਵਾਰ ਵਾਸਤੇ ਜੀ, ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਜੀ। ਹੁਣ ਉਹ ਜਿਹੜੀ ਉਹਨਾਂ ਦਾ ਖਾਣ ਦਾ ਹੀ ਢੰਗ ਸੀ ਕਮਾਉਣ ਦਾ, ਉਹ ਤਾਂ ਗਿਆ ਚਲਾ ਜੀ। ਉਹਦੇ ਵਧੀਆ ਜਿਹਾ ਬੇਟੇ ਨੂੰ ਉਹਦੀ ਨੌਕਰੀ ਦਿੱਤੀ ਜਾਵੇ, ਉਹਨਾਂ ਨੂੰ ਇਨਸਾਫ ਮਿਲੇ, ਸਹੀ ਇਨਸਾਫ ਚਾਹੁੰਦੇ ਆ।
ਐਕਸੀਡੈਂਟ ਦਾ ਕਾਰਨ ਤੇਜ਼ ਰਫ਼ਤਾਰੀ ਸੀ?
ਇਹ ਤੇਜ਼ ਰਫਤਾਰ, ਡਿੱਕ ਡੋਲੇ ਗੱਡੀ ਖੜੀ। ਤਲਵੰਡੀ ਭਾਈ ਤੋਂ ਦੌਲੇ ਵਾਲੇ ਕੀ ਲੈਣ ਆਇਆ ਜੀ ਉਹ ਮੁੰਡਾ? ਸਾਨੂੰ ਪਤਾ ਲੱਗਣਾ ਚਾਹੀਦਾ ਜੀ ਕੀ ਲੈਣ ਆਇਆ ਉਹ। ਨਸ਼ਈ ਮੁੰਡਾ, ਨਾਬਾਲਗ ਮੁੰਡਾ, ਲਾਇਸੈਂਸ ਉਹਦਾ ਨਹੀਂ। ਇਹਦਾ ਉਹਦੇ ਪਿਓ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ, ਉਹਦੇ ਤੇ ਵੀ ਨਾਲ ਧਾਰਾ ਲੱਗੇ ਵੀ ਨਾਬਾਲਗ ਬੱਚੇ ਨੂੰ ਗੱਡੀ ਫੜਾਈ ਤੇ ਕਿਵੇਂ ਫੜਾਈ, ਬੱਚੇ ਦਾ ਲਾਇਸੈਂਸ ਵੀ ਹੈ ਨਹੀਂਗਾ। ਹਾਂ, ਹੋਰ ਵੀ ਰਸਤੇ 'ਚ ਪਤਾ ਨਹੀਂ ਇੱਕ ਦੋ ਬੰਦੇ ਨੇ ਸੱਟੇ, ਸਾਨੂੰ ਖਬਰਾਂ ਆਉਂਦੀਆਂ ਪਈਆਂ, ਹੌਲੀ ਹੌਲੀ ਪਤਾ ਲੱਗ ਜੂਗਾ। ਉਹ ਵੀ ਅਸੀਂ ਨਸ਼ਰ ਕਰਾਂਗੇ ਵੀ ਫਲਾਨੇ ਬੰਦੇ ਦੀ ਇਹਨੇ ਬਾਂਹ ਟੁੱਟੀ ਜਾਂ ਗੱਡੀ 'ਚ ਕੋਈ ਹੋਰ ਹੀ ਵੱਜਿਆ ਜੀ। ਸਾਨੂੰ ਇਨਸਾਫ ਪੂਰਾ ਚਾਹੀਦਾ ਵੀਰੇ। ਤੇ ਇੱਕ ਉਹਦੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਬੰਦਾ ਮੁਆਵਜ਼ਾ ਦਿੱਤਾ ਜਾਵੇ, ਇੱਕ ਉਹਦੇ ਇਨਸਾਫ ਦਿੱਤਾ ਜਾਵੇ, ਇੱਕ ਉਹਦੇ ਸਖਤ ਤੋਂ ਸਖਤ ਕਾਰਵਾਈ ਹੋਵੇ। ਹਿੱਟ ਐਂਡ ਰਨ ਦਾ ਕਾਨੂੰਨ ਸਾਨੂੰ ਲੱਗਣਾ ਚਾਹੀਦਾ ਜੀ ਜੋ ਬਣਿਆ, ਤੇ ਉਹਦੇ ਬੱਚੇ ਨੂੰ ਨੌਕਰੀ ਮਿਲੇ, ਉਹਨੂੰ ਸਹਾਇਤਾ ਮਿਲੇ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਇਨਸਾਫ ਚਾਹੁੰਦੇ ਆ ਜੀ।